ਸਰ, ਜੋ ਕੱਲ ਨੌਜਵਾਨ ਫੜਿਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਜੀ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕੱਲ ਸਪੈਸ਼ਲ ਨਾਕਾ ਲਾਇਆ ਸੀ ਤੇ ਨਾਕੇ ਦੌਰਾਨ ਹੀ ਇੱਕ ਬੁਲਟ ਮੋਟਰਸਾਈਕਲ ਆਇਆ, ਜਿਹਨੂੰ ਰੋਕਣ ਦਾ ਇਸ਼ਾਰਾ ਦਿੱਤਾ, ਰੋਕਿਆ ਤੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਤੇਜਪਾਲ ਸਿੰਘ, ਉਹ ਭੱਜਣ ਵਿੱਚ ਸਫਲ ਹੋ ਗਿਆ ਤੇ ਰਵਿੰਦਰ ਸਿੰਘ ਨੂੰ ਆਪਾਂ ਗ੍ਰਿਫਤਾਰ ਕੀਤਾ। ਉਹਦੇ ਕੋਲ ਇੱਕ ਸੌ ਉਣੰਜਾ ਪੁਆਇੰਟ ਇੱਕੀ ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ।
ਇਹ ਸਰ ਵੀ ਅੰਤਰਰਾਸ਼ਟਰੀ ਮਾਰਕੀਟ ਕਿੰਨੀ ਕੀਮਤ ਹੋਊਗੀ?
ਕਰੀਬ ਪੰਦਰਾਂ ਕੁ ਲੱਖ ਹੋਣੀ।
ਇਹ ਕਿਸ ਸਾਈਡ ਤੋਂ ਆ ਰਹੇ ਸੀਗੇ?
ਇਹ ਆਪਣੇ ਲਾਈਟਾਂ ਵਾਲੇ ਚੌਂਕ ਤੋਂ ਟਾਂਡੇ ਨੂੰ ਜਾ ਰਹੇ।
ਠੀਕ ਹੈ ਜੀ।
ਨਾਕਾ ਭਾਈ ਮਾਨ ਸਾਹਿਬ ਹੀ ਲੱਗਾ ਸੀ, ਉੱਥੇ ਫੜੇ।
ਤੇ ਹੁਣ ਮੁਕੱਦਮਾ ਦਰਜ ਹੋ ਗਿਆ?
ਮੁਕੱਦਮਾ ਦਰਜ ਹੋ ਗਿਆ, ਪੇਸ਼ ਕਰਨ ਵਾਸਤੇ ਜਾ ਰਹੇ ਹਾਂ।